ਓਏ ਕਰਨ, ਮੈਂ ਤੈਨੂੰ ਇੱਕ ਗੱਲ ਦੱਸਾਂ?
ਹਾਂ, ਦੱਸ।
ਆਪਾਂ ਵੈਨ ਤੇ ਸਕੂਲ ਜਾਂਦੇ ਆ ਨਾ, ਤੂੰ ਡੈਡੀ ਨੂੰ ਕਹਿ ਦੇ ਆਪਾਂ ਨੂੰ ਬੈਟਰੀ ਵਾਲੀ ਸਕੂਟਰੀ ਲੈ ਦੇਣ। ਨਾਲੇ ਆਪਣੀ ਵੈਨ ਦਾ ਕਿਰਾਇਆ ਬਚ ਜੂਗਾ, ਨਾਲੇ ਆਪਾਂ ਝੂਟੇ ਲਿਆ ਕਰਾਂਗੇ।
ਹਾਂ, ਠੀਕ ਹੈ, ਮੈਂ ਜਾ ਕੇ ਡੈਡੀ ਨੂੰ ਕਹਿਣਾ। ਡੈਡੀ ਜੀ, ਤੁਹਾਨੂੰ ਇੱਕ ਗੱਲ ਦੱਸਾਂ?
ਹਾਂਜੀ, ਦੱਸੋ।
ਸਾਨੂੰ ਬੈਟਰੀ ਵਾਲੀ ਸਕੂਟਰੀ ਲੈ ਦਿਓ, ਨਾਲੇ ਸਕੂਲ ਵਾਲੀ ਵੈਨ ਦਾ ਕਿਰਾਇਆ ਬਚ ਜੂ, ਨਾਲੇ ਅਸੀਂ ਝੂਟੇ ਲੈ ਲਾਂਗੇ, ਨਾਲੇ ਮੋਟਰਸਾਈਕਲ ਦਾ ਪੈਟਰੋਲ ਬਚ ਜੂ। ਕਿਵੇਂ ਲੱਗੀ ਮੇਰੀ ਸਕੀਮ?
ਆ ਚੱਕ 10 ਰੁਪਈਏ, ਪੰਜਾਂ ਦੀ ਚੀਜ਼ ਤੂੰ ਲੈ ਲਾ ਤੇ ਪੰਜਾਂ ਦੀ ਉਹਨੂੰ ਲੈ ਦੇ।
ਇਹ ਕੀ ਹੋਇਆ? ਅਸੀਂ ਤਾਂ ਸਕੂਟਰੀ ਮੰਗੀ ਸੀ, ਆ 10 ਰੁਪਏ ਦੇ ਤੇ।
ਉਹ ਤੂੰ ਸ਼ੁਕਰ ਕਰ ਤੈਨੂੰ 10 ਰੁਪਈਏ ਮਿਲ ਗਏ। ਜਦੋਂ ਮੈਂ ਆਪਦੇ ਡੈਡੀ ਤੋਂ ਸਾਈਕਲ ਮੰਗਿਆ ਸੀ ਨਾ ਪਹਿਲੀ ਵਾਰ, ਤਾਂ ਮੈਨੂੰ ਛਿੱਤਰ ਮਿਲੇ ਸੀ।